ਹਾਂਜੀ ਸੱਜਣੋ, ਵੀਰੋ ਤੇ ਭਰਾਵੋ, welcome ਹੋ ਗਿਆ ਜੀ ਸਾਰਿਆਂ ਭਰਾਵਾਂ ਦਾ ਸਾਡੇ ਚੈਨਲ pigeon Unpluged ਤੇ। ਜਿਹੜੇ ਵੀ ਦੋਸਤ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਲਾਈਕ, ਠੀਕ ਹੈ ਜੀ। ਤੇ ਜਿਵੇਂ ਕਿ ਪਿੱਛੇ ਆਪਾਂ ਕੁਝ ਵੀਡੀਓ ਪਾਈਆਂ, ਬਹੁਤ ਵਧੀਆ ਰਿਸਪੌਂਸ ਦਿੱਤਾ ਸਾਰੇ ਭਰਾਵਾਂ ਨੇ, ਬੜੇ ਸਵਾਲ ਜਵਾਬ, ਮੈਸੇਜ, ਸਾਰਾ ਕੁਝ ਕੀਤਾ। ਤੇ ਅੱਜ ਆਪਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਏ। ਇਸੇ ਸਿਲਸਿਲੇ 'ਚ ਆਪਾਂ ਪਹਿਲਾਂ ਵੀਡੀਓ ਪਾਈ ਭਸਮਾਂ ਬਾਰੇ। ਹੁਣ ਤੁਹਾਨੂੰ ਭਸਮਾਂ ਲਾਉਣ ਦਾ ਤਰੀਕਾ ਦੱਸਾਂਗੇ ਵੀ ਅਕੀਕ ਭਸਮ ਤੇ ਪਰਵਲ ਭਸਮ ਲੱਗਦੀ ਕਿਵੇਂ, ਠੀਕ ਹੈ ਜੀ। ਇਹਦੇ ਬਾਰੇ ਮੈਂ ਡਿਟੇਲ 'ਚ ਵੀਡੀਓ ਤੁਹਾਨੂੰ ਤਰੀਕਾ ਦੱਸੂੰਗਾ। ਸਭ ਤੋਂ ਪਹਿਲਾਂ ਦੱਸੂੰਗਾ ਵੀ ਸੰਭਾਲ 'ਚ ਕਿਵੇਂ ਲੱਗਦੀ ਆ। ਜਿਸ ਤਰ੍ਹਾਂ ਸਵੇਰੇ ਕਬੂਤਰ ਛੱਡਣਾ ਵਾ ਤੇ ਅੱਜ ਸਾਂਭਣਾ ਕਬੂਤਰ, ਤੇ ਉਦੋਂ ਭਸਮ ਕਿਵੇਂ ਲੱਗਦੀ ਆ। ਤੇ ਦੂਜਾ, ਜਦੋਂ ਕਬੂਤਰ ਆਉਂਦਾ ਵਾ, ਆਉਂਦੇ ਨੂੰ ਕਿਵੇਂ ਲੱਗਦੀ ਹੈ ਭਸਮ, ਠੀਕ ਹੈ ਜੀ। ਤੇ ਵੀਡੀਓ ਬੜੀ ਵਧੀਆ ਰਹਿਣ ਵਾਲੀ ਹੈ, ਸਾਰੇ ਭਰਾ ਲਾਸਟ ਤੱਕ ਵੀਡੀਓ ਵੇਖਿਓ। ਤੇ ਕਿਉਂਕਿ ਲਾਸਟ ਤੇ ਕੁਝ ਇਹੋ ਜਿਹੀਆਂ ਗੱਲਾਂ ਦੱਸਣੀਆਂ ਹੁੰਦੀਆਂ ਜੋ ਕਈ ਸੱਜਣਾਂ ਨੂੰ ਨਹੀਂ ਪਤਾ ਲੱਗਦੀਆਂ, ਫਿਰ ਉਹ ਸਵਾਲ ਪੁੱਛਦੇ ਆ ਕਮੈਂਟ ਕਰਕੇ। ਇਹ ਕਰਕੇ ਵੀਡੀਓ ਪੂਰੀ ਲਾਸਟ ਤੱਕ ਵੇਖੋ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਯਾਰ, ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਵੱਧ ਤੋਂ ਵੱਧ। ਤੇ ਇੱਕ ਮੈਂ ਹੋਰ ਚੀਜ਼ ਦੱਸਣਾ ਚਾਹੁੰਦਾ ਭਰਾਵਾਂ ਨੂੰ ਕਿ ਵੀਡੀਓ ਯਾਰ ਆਪਾਂ ਤੁਹਾਨੂੰ ਦੇ ਰਹੇ ਹਾਂ ਟਾਈਮ ਟੂ ਟਾਈਮ ਵਧੀਆ ਤੋਂ ਵਧੀਆ, ਹੈ ਨਾ। ਅਸੀਂ ਆਪਣਾ ਐਕਸਪੀਰੀਅੰਸ ਕਬੂਤਰਬਾਜੀ ਦਾ ਸਾਰਾ ਤੁਹਾਨੂੰ ਦੇ ਰਹੇ ਹਾਂ ਯਾਰ। ਕੁਛ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਵਾ, ਵੇਖਣ ਤੇ ਨੋਰਮਲ ਜਿਹੀ ਲੱਗਦੀਆਂ, ਲੇਕਿਨ ਉਹਨਾਂ ਦਾ ਕਬੂਤਰਬਾਜੀ 'ਚ ਬੜਾ ਕੰਮ ਹੁੰਦਾ। ਇਸ ਤਰ੍ਹਾਂ ਮੈਂ ਤੁਹਾਨੂੰ ਅੱਗੇ ਹੁਣ ਫਿਊਚਰ 'ਚ ਕੁਛ ਵੀਡੀਓ ਇਹੋ ਜਿਹੀਆਂ ਪਾਊਂਗਾ ਕਿ ਨੋਰਮਲ ਚੀਜ਼ਾਂ ਕਬੂਤਰਬਾਜੀ 'ਚ ਕਿਵੇਂ ਕੰਮ ਕਰਦੀਆਂ ਆਪਣਾ, ਠੀਕ ਹੈ। ਤੇ ਬਾਕੀ ਮੇਰੇ ਭਰਾ ਜਿਹਨੇ ਸਿੱਖਣਾ ਵਾ, ਉਹਨੇ ਤੇ ਕਿਤੇ ਨਾ ਕਿਤੇ ਕੁਛ ਸਿੱਖ ਹੀ ਲੈਣਾ, ਜਿਹਨੇ ਨਹੀਂ ਸਿੱਖਣਾ ਉਹਨੂੰ ਭਾਵੇਂ ਸਾਰੀ ਕਿਤਾਬ ਖੋਲ੍ਹ ਕੇ ਰੱਖ ਦੇ, ਉਹਨੂੰ ਨਹੀਂ ਸਿੱਖਣਾ। ਤੇ ਯਾਰ ਆਪਾਂ ਤੁਹਾਨੂੰ ਬਿਲਕੁਲ ਸੱਚਾਈ ਦੇ ਆਧਾਰ 'ਤੇ ਗੱਲਾਂ ਦੱਸਦੇ ਹਾਂ, ਬਿਲਕੁਲ ਪੂਰੀ ਗੇਮ ਖੋਲ੍ਹ ਕੇ ਤੁਹਾਡੇ ਅੱਗੇ ਰੱਖਦੇ ਹਾਂ। ਕੋਈ ਇਹ ਨਹੀਂ ਕਿ ਵੀ ਟੋਟਲ ਦੀਆਂ ਗੱਲਾਂ ਵਾ, ਸਾਰਾ ਕੁਝ ਪਰਖਿਆ ਵਰਤਿਆ ਚੀਜ਼ਾਂ, ਠੀਕ ਹੈ ਜੀ। ਤੇ ਆਜੋ ਹੁਣ ਚੱਲਦੇ ਹਾਂ ਆਪਾਂ ਆਪਣੀ ਵੀਡੀਓ ਵਾਲੇ ਬੰਨੇ ਵੀ ਭਸਮ ਨੂੰ ਯੂਜ਼ ਕਿਵੇਂ ਕਰਨਾ। ਜਿਸ ਤਰ੍ਹਾਂ ਮੈਂ ਪਿੱਛੇ ਵੀਡੀਓ ਪਾਈਆਂ ਭਸਮ ਵਾਲੀਆਂ, ਵਾਹਵਾ ਬਹੁਤ ਵਧੀਆ ਰਿਸਪੌਂਸ ਆਉਂਦਾ ਜਦੋਂ ਇਹ ਵੀਡੀਓ ਪਾਈਦੀ ਆ। ਹੁਣ ਭਸਮਾਂ ਭਸਮਾਂ ਤੇ ਆਪਾਂ ਯਾਰ ਸਾਰੇ ਕਰੀ ਜਾਂਦੇ ਆ, ਉਹ ਭਸਮ ਲੈ ਲਓ, ਉਹ ਦੇ ਦਿਓ, ਉਹ ਕਰ ਲਓ, ਉਹ ਵਰਤ ਲਓ, ਪਰ ਯਾਰ ਇਹਨੂੰ ਲਾਉਣਾ ਕਿਵੇਂ ਆ? ਸਭ ਤੋਂ ਵੱਡੀ ਗੱਲ, ਇਹਨੂੰ ਲਾਉਣ ਦਾ ਤਰੀਕਾ ਕੀ ਆ, ਸਹੀ ਤਰੀਕਾ ਕਾਰ ਕੀ ਆ, ਇਹਨੂੰ ਕਦੋਂ ਦੇਣਾ, ਕਿਹੜੇ ਟਾਈਮ ਦੇਣਾ, ਤੇ ਜਿਹਦੇ ਨਾਲ ਇਹ ਪੂਰਾ ਆਪਣਾ ਅਸਰ ਵਿਖਾਵੇ ਤੇ ਕਬੂਤਰ 'ਚ ਤਾਕਤ ਬਰਕਰਾਰ ਕਰੇ ਤੇ ਕਬੂਤਰ ਉੱਡ ਕੇ ਵਿਖਾਵੇ, ਠੀਕ ਹੈ ਜੀ। ਮੇਨਲੀ ਤੇ ਯਾਰ ਤੁਹਾਨੂੰ ਪਤਾ ਭਸਮਾਂ ਜਿਹੜੀਆਂ ਹੁੰਦੀਆਂ ਤਾਕਤ ਤੋਂ ਹੁੰਦੀਆਂ, ਕਿ ਕਬੂਤਰ ਵੀ ਫਿਰ ਉਹੋ ਹੀ ਉੱਡਦਾ ਜਿਹਦੇ 'ਚ ਤਾਕਤ ਹੁੰਦੀ ਆ, ਜਿਹੜਾ ਫਿੱਟ ਹੁੰਦਾ, ਜਿਹਦਾ ਹਾਜ਼ਮਾ 100% ਚੱਲਦਾ ਹੁੰਦਾ ਤੇ ਜਿਹਨੂੰ ਪਰਵਾਹ ਕੋਈ ਨਹੀਂ ਹੁੰਦੀ। ਬਿਮਾਰ ਤੇ ਕਮਜ਼ੋਰ ਕਬੂਤਰ ਕਦੇ ਬਾਜ਼ੀਆਂ ਨਹੀਂ ਜਿੱਤਦੇ ਹੁੰਦੇ, ਠੀਕ ਹੈ ਜੀ। ਤੇ ਚਲੋ ਜ਼ਿਆਦਾ ਸਮਾਂ ਆਪਾਂ ਨਹੀਂ ਲਾਉਂਦੇ, ਚੱਲਦੇ ਹਾਂ ਆਪਾਂ ਆਪਣੀ ਸੰਭਾਲ 'ਚ ਕਿਵੇਂ ਭਸਮ ਲਾਉਣੇ ਤੇ ਬਾਰੇ ਦੱਸਦਾ ਮੈਂ। ਸਭ ਤੋਂ ਪਹਿਲਾਂ ਤੇ ਜਿਹੜੇ ਦਿਨ ਤੁਸੀਂ ਕਬੂਤਰ ਸਾਂਭਿਆ ਹੁੰਦਾ, ਠੀਕ ਹੈ ਜੀ, ਮੇਰੇ ਭਰਾਵਾਂ ਨੇ, ਮੈਂ ਦੱਸਣ ਲੱਗਾ ਸਭ ਤੋਂ ਪਹਿਲਾਂ ਸੰਭਾਲ, ਜਿਸ ਤਰ੍ਹਾਂ ਵੀ ਸਵੇਰੇ ਅਸੀਂ ਬਾਜੀ ਕਬੂਤਰ ਛੱਡਣਾ ਜਾਂ ਸਵੇਰੇ ਦਲੇ ਤੇ ਕਬੂਤਰ ਛੱਡਣਾ, ਕਿਵੇਂ ਭਸਮ ਲਾਉਣੀ। ਸਭ ਤੋਂ ਪਹਿਲਾਂ ਤੇ ਭਰਾਓ ਕਰਨਾ ਕੀ ਆ ਤੁਸੀਂ, ਜਿਹੜੀ ਤੁਹਾਡੀ ਸੰਭਾਲ ਆ, ਜਿਹੜਾ ਤੁਹਾਡਾ ਹੱਥ ਆ ਉਹ ਰੱਖਣਾ, ਕੋਈ ਚੀਜ਼ ਉੱਤੇ ਬਦਲੀ ਕਰਨ ਦੀ ਲੋੜ ਨਹੀਂ ਦਿੰਦੀ, ਠੀਕ ਆ। ਜਿਵੇਂ ਤੁਸੀਂ ਗਰਮ ਕਰਨਾ, ਜਿਵੇਂ ਤੁਸੀਂ ਠੰਡਾ ਕਰਨਾ, ਜਿਵੇਂ ਰਾਤ ਨੂੰ ਤੁਸੀਂ ਸਾਂਭਿਆ, ਜਿਵੇਂ ਕੋਈ ਆਪਣਾ ਖੇਡ ਪਾਣੀ ਲਾਇਆ, ਲੱਗਾ ਰਹਿਣ ਦਿਓ। ਭਸਮ ਦਾ ਕੰਮ ਹੁੰਦਾ ਸਿਰਫ ਕਬੂਤਰ ਦੀ ਐਨਰਜੀ ਨੂੰ ਬੂਸਟ ਕਰਨਾ, ਵੀ ਜਦੋਂ ਕਬੂਤਰ ਉੱਡੇ ਤੇ ਉੱਡਦਾ ਕਬੂਤਰ ਕੱਚਾ ਨਾ ਪਵੇ, ਢਿੱਲਾ ਨਾ ਪਵੇ। ਮੰਨ ਲਾ ਜਦੋਂ ਐਂਡ 'ਤੇ ਆ ਕੇ ਮੈਚ ਫਸਦੇ ਆ ਤੇ ਜਦੋਂ ਕਬੂਤਰ ਥੋੜ੍ਹੇ ਰਹਿ ਜਾਂਦੇ ਆ ਤੇ ਉਦੋਂ ਕਬੂਤਰਾਂ 'ਚ ਫਸ ਫਸ ਕੇ ਉੱਡੇ। ਇਹ ਨਾ ਵੀ ਆਇਆ ਛਤਰੀ ਲੱਭਣ ਆਇਆ ਤੇ ਝੱਟ ਹੀ ਕਿਸੇ ਰੁੱਖ 'ਚ ਜਾਂ ਬਰੋਟੇ 'ਚ ਵੜ ਗਿਆ, ਨਾ। ਉਸ ਟਾਈਮ ਜਿਹੜੀਆਂ ਭਸਮਾਂ ਉਹਨੂੰ ਜਿਹੜਾ ਬੂਸਟ ਕੀਤਾ ਹੁੰਦਾ, ਉਹ ਮੈਂਟਲੀ ਤੌਰ 'ਤੇ ਉਹਦਾ ਦਿਲ ਵੀ ਸਟਰੋਂਗ ਹੋਵੇ ਤੇ ਉਹਦੇ ਸਰੀਰ 'ਚ ਵੀ ਤਾਕਤ ਹੋਵੇ, ਜਿਹੜਾ ਉਹ ਕਬੂਤਰ ਤੁਹਾਡਾ ਐਂਡ ਦੀ ਲੜਾਈ ਜਿੱਤ ਕੇ ਪਵੇ, ਠੀਕ ਹੈ ਜੀ। ਕਰਨਾ ਕੀ ਤੁਸੀਂ, ਜਿਸ ਤਰ੍ਹਾਂ ਸਵੇਰੇ 5 ਵਜੇ ਜਾਂ 5:30 6 ਵਜੇ, ਜਿਸ ਤਰ੍ਹਾਂ ਅਸੀਂ ਤੇ 5:30 ਵਜੇ ਜਾਂ 6 ਵਜੇ ਮੈਂ ਜਲਾਬ ਲਾਉਣਾ ਨਾ ਕਬੂਤਰਾਂ, ਜਿੱਦਣ ਕਬੂਤਰ ਸਾਹਮਣੇ ਆ, ਉਹ ਤੁਹਾਡੀ ਮਰਜ਼ੀ ਆ, ਛੋਟੀ ਹਰੜ ਦਾ ਲਾ ਲਓ, ਆਲੂ ਬੁਖਾਰੇ ਦਾ ਲਾ ਲਓ, ਜਾਂ ਤੁਸੀਂ ਦਹੀਂ ਦੇ ਪਾਣੀ ਦਾ ਲਾ ਲਓ, ਕਿਸੇ ਚੀਜ਼ ਦਾ ਵੀ ਜਲਾਬ ਲਾਓ। ਜਲਾਬ ਨਾਲ ਯਾਰ ਇਹ ਫਰਕ ਪੈਂਦਾ ਵੀ ਜਿਹੜਾ ਕਬੂਤਰ ਦਾ ਅੰਦਰਲੀ ਰਿਹਾਇਸ਼ ਰੂਸ਼ ਗਰਮੈਸ਼ ਉਹ ਸਾਰੀ ਸਾਫ਼ ਹੋ ਜਾਂਦੀ ਆ। ਜਦੋਂ ਤੁਸੀਂ ਕਬੂਤਰ ਨੂੰ ਜਲਾਬ ਲਾ ਲਿਆ, ਜੇ ਤੁਸੀਂ ਜਲਾਬ ਦੀ ਵੀਡੀਓ ਵੇਖਣ ਦੇ ਪਿੱਛੇ ਆਪਣੇ ਚੈਨਲ 'ਤੇ ਪਈਆਂ, ਤੁਸੀਂ ਵੀਡੀਓ ਜਾ ਕੇ ਵੇਖ ਸਕਦੇ, ਬੜੀ ਤਰੀਕੇ ਨਾਲ ਮੈਂ ਦੱਸਿਆ, ਬਹੁਤ ਵਧੀਆ ਰਿਜ਼ਲਟ ਹੈ 100% ਉਹ ਜਲਾਬ ਦਾ, ਠੀਕ ਹੈ ਜੀ। ਤੁਸੀਂ ਵੀਡੀਓ ਵੇਖ ਸਕਦੇ, ਪਿੱਛੇ ਚੈਨਲ 'ਤੇ ਸਾਰੀਆਂ ਵੀਡੀਓ ਪਈਆਂ। ਤੇ ਜਲਾਬ ਲਾ ਲਿਆ, ਕਬੂਤਰ ਤੁਹਾਡਾ ਸਾਂਭੇਗਾ। ਜਲਾਬ ਲਾਉਣ ਤੋਂ 2 ਘੰਟੇ ਬਾਅਦ ਭਸਮ ਦੇਣੀ ਆ ਆਪਾਂ ਕਬੂਤਰਾਂ ਨੂੰ। ਔਰ ਜਦੋਂ ਸਵੇਰੇ ਕਬੂਤਰ ਉਡਾਉਣਾ ਹੋਵੇ ਤੇ ਭਸਮ ਨਿਰਣੇ ਕਲੇਜੇ ਦੇਣੀ ਚਾਹੀਦੀ ਸਵੇਰੇ, ਠੀਕ ਹੈ ਜੀ। ਦਾਣੇ ਦੇ ਉੱਤੋਂ ਨਹੀਂ ਭਸਮ ਦੇਣੀ ਚਾਹੀਦੀ ਕਦੇ ਵੀ, ਜਾਂ ਖੁਰਾਕ ਦੇ ਉੱਤੋਂ ਭਸਮ ਨਹੀਂ ਦੇਣੀ ਚਾਹੀਦੀ, ਜਾਂ ਗਰਮ ਕਰਕੇ ਭਸਮ ਨਹੀਂ ਦੇਣੀ ਚਾਹੀਦੀ। ਹੁਣ ਦੇਣ ਦਾ ਤਰੀਕਾ, ਜਿਸ ਤਰ੍ਹਾਂ ਮੰਨ ਲਾ ਕੀਕ ਭਸਮ ਹੈ ਤੇ ਪਰਵਲ ਭਸਮ ਜਿਹੜੀ ਮੈਂ ਤੁਹਾਨੂੰ ਦੱਸੀ ਆ, ਜਾਂ ਹੋਰ ਕੋਈ ਵੀ ਭਸਮ ਜਿਹੜੀ ਬੂਸਟਰ ਦੇ ਤੌਰ 'ਤੇ ਆਪਾਂ ਇਸਤੇਮਾਲ ਕਰ ਰਹੇ ਹਾਂ। ਕਰਨਾ ਕੀ ਆ, ਇੱਕ ਛੋਟੀ ਜਿਹੀ ਕੌਲੀ ਲੈ ਲੈਣੀ ਆ ਨਿੱਕੀ ਜਿਹੀ, ਜਾਂ ਕੋਈ ਪਲੇਟ ਲੈ ਲੈਣੀ। ਕਰਨਾ ਕੀ, ਤੁਹਾਡੇ ਕੋਲ ਤਾਜ਼ਾ ਫਰੈਸ਼ ਮੱਖਣੀ ਹੋਣੀ ਚਾਹੀਦੀ ਆ।
ਮੱਖਣੀ ਇਹ ਨਾ ਕਿ ਬੁੱਸੀ ਹੋਵੇ, ਬਹੀ ਹੋਵੇ, ਸਮੈਲ ਮਾਰਦੀ ਹੋਵੇ। ਆ ਇੱਕ ਦਿਨ ਪਹਿਲਾਂ ਕੱਢੀ ਹੋਵੇ ਮੱਖਣੀ ਤੇ ਚੱਲੂਗੀ ਆਰਾਮ ਨਾਲ। ਉਹ 'ਚ ਥੋੜ੍ਹੀ ਜਿਹੀ ਤੁਸੀਂ ਮੱਖਣੀ ਪਾ ਲਈ, ਇੰਨੀ ਕੁ ਬਿਲਕੁਲ, ਠੀਕ ਹੈ ਜੀ। ਮੱਖਣੀ ਪਾ ਕੇ ਤੇ ਮਾਚਿਸ ਲੈਣੀ, ਮਾਚਿਸ ਦਾ ਉਲਟਾ ਸਾਈਡ ਜਿਹੜੀ ਡੱਕਾ ਹੁੰਦਾ ਨਾ, ਭਸਮ ਵਾਲੀ ਚੀਜ਼ ਪਾਉਣਾ, ਭਰ ਕੇ ਵਿੱਚ ਪਾ ਦੇਣਾ। ਦੋ ਤਰ੍ਹਾਂ ਦੀ ਬਸ ਆਪਣੀ ਦੋਵੇਂ ਤਰ੍ਹਾਂ ਦੇ ਵਿੱਚ ਪਾ ਦੇਣੀ, ਠੀਕ ਹੈ ਜੀ। ਉਹਨੂੰ ਚੰਗੀ ਤਰ੍ਹਾਂ ਡੱਕਾ ਘੁਮਾ ਕੇ ਉਹਨੂੰ ਮਿਕਸ ਕਰ ਲੈਣਾ। ਫਿਰ ਕੀ ਕਰਨਾ, ਇੱਕ ਲੈਣਾ ਕੈਪਸੂਲ, ਛੋਟੇ ਕੈਪਸੂਲ ਆ ਜਾਂਦੇ ਆ ਜਿਹੜੇ ਖਾਲੀ ਕੈਪਸੂਲ ਆਰਾਮ ਨਾਲ ਮੈਡੀਕਲ ਸਟੋਰ ਤੋਂ ਮਿਲ ਜਾਂਦੇ ਆ। ਉਹ ਜਿਹੜੇ ਕੈਪਸੂਲ ਆ ਉਹਦੇ ਨਾਲ ਤੁਸੀਂ ਕੀ ਕਰਨਾ ਵਾ, ਉਹ ਜਿਹੜਾ ਥੱਲੇ ਤੁਸੀਂ ਮੱਖਣੀ ਲੱਗੀ ਆ ਉਹ ਪੂਰੀ ਕੈਪਸੂਲ ਭਰ ਲੈਣਾ ਤੇ ਉਹਨੂੰ ਬੰਦ ਕਰ ਦੇਣਾ। ਜਾਂ ਫਿਰ ਹੋਰ ਤਰੀਕਾ ਇੱਕ ਇਹ ਤੋਂ ਵਧੀਆ ਸਿੰਪਲ ਹੈਗਾ, ਕਿਉਂਕਿ ਗਰਮੀ ਦੀ ਮੱਖਣੀ ਜੇ ਪਾਈਏ ਤੇ ਝੱਟ ਹੀ ਪਿਘਲ ਜਾਂਦੀ। ਤੁਸੀਂ ਕੀ ਕਰਨਾ ਵੀ ਜਿਸ ਤਰ੍ਹਾਂ ਫਰਿੱਜ 'ਚ ਮੱਖਣੀ ਪਈ ਹੁੰਦੀ ਆ ਨਾ, ਉਹਦਾ ਕੈਪਸੂਲ ਭਰਨਾ ਬੜਾ ਸੌਖਾ ਹੁੰਦਾ ਕਿਉਂਕਿ ਉਹ ਪਿਘਲਦੀ ਨਹੀਂ। ਤੁਸੀਂ ਕੀ ਕਰਨਾ, ਜਿਹੜਾ ਡੱਕਾ ਲੈ ਕੇ ਨਾ ਤੀਲੀ ਦਾ ਮਾਚਿਸ ਦਾ ਉਸਲੇ ਬੰਨਿਓ ਇੱਕ ਕੈਪਸੂਲ ਦੇ ਹਿੱਸੇ ਦੇ ਵਿੱਚ ਭਸਮ ਪਾ ਲੈਣੀ ਤੇ ਇੱਕ ਬੰਨਿਓ ਫਰਿੱਜ ਦੇ ਲਾਗੇ ਜਾ ਕੇ ਉਹ ਕੀ ਕਰਨਾ, ਕੈਪਸੂਲ ਭਰ ਲੈਣਾ। ਕਾਹਦੇ ਨਾਲ? ਮੱਖਣੀ ਨਾਲ। ਤੇ ਫਿਰ ਉਹਨੂੰ ਕੈਪਸੂਲ ਨੂੰ ਬੰਦ ਕਰ ਦੇਣਾ। ਬਸ ਬੰਦ ਕਰਕੇ ਤੇ ਕੌਲੀ 'ਚ ਰੱਖ ਕੇ ਤੇ ਬੇਸ਼ੱਕ ਉਹਨੂੰ ਫਰਿੱਜ 'ਚ ਹੀ ਰੱਖ ਦਿਓ, ਉਹ ਵਿੱਚ ਮੱਖਣੀ ਸਾਰੀ ਜੰਮ ਜਾਂਦੀ ਹੈ। ਉਹ ਤੁਹਾਡਾ ਕੈਪਸੂਲ ਬਿਲਕੁਲ ਰੈਡੀ ਹੋ ਜਾਂਦਾ, ਤਿਆਰ ਹੋ ਜਾਂਦਾ ਦੇਣ ਵਾਲੀ ਭਸਮ, ਠੀਕ ਹੈ ਜੀ। ਤੇ ਜੇ ਇਹ ਤੁਸੀਂ ਚੀਜ਼ ਹੋਰ ਵੀ ਚਾਹੁੰਦੇ ਵੀ ਹੋਰ ਵੀ ਜ਼ਿਆਦਾ ਅਸਰ ਵਿਖਾਵੇ ਤੇ ਦੋ ਬੂੰਦਾਂ ਵਿੱਚ ਸ਼ਹਿਦ ਦੀਆਂ ਵੀ ਪਾ ਲਿਓ, ਹੋਰ ਅਸਰ ਆਪਣਾ ਡਬਲ ਕਰ ਦੂਗੀ, ਠੀਕ ਹੈ ਜੀ। ਤੇ ਕਬੂਤਰ ਨੂੰ ਕੈਪਸੂਲ ਦੇ ਦੇਣਾ ਇੱਕ, ਦੇ ਕੇ ਉੱਤੋਂ 10 ml ਹਲਕਾ, ਨਾ ਠੰਡਾ ਪਾਣੀ ਨਾ ਗਰਮ ਪਾਣੀ, ਨੋਰਮਲ ਟੈਂਪਰੇਚਰ ਦਾ ਪਾਣੀ ਦੇ ਕੇ ਤੇ ਕਬੂਤਰ ਛੱਡ ਦੇਣਾ। ਤੇ ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਕਬੂਤਰ ਨੂੰ ਆਪਣੀ ਜਿਹੜੀ ਖੁਰਾਕ ਪਾਉਣੀ ਆ, ਜੇ ਬਦਾਮ ਪਾਉਣੇ ਆ, ਜੇ ਕਿਸੇ ਭੋਰੇ ਪਾਉਣੇ ਜਾਂ ਕਿਸੇ ਦਾਣੇ ਪਾਉਣੇ, ਉਹ ਪਾ ਦੇਣੇ ਜਿੰਨੇ ਜਿੰਨੇ ਬਦਾਮਾਂ 'ਤੇ ਜਾਂ ਤੁਸੀਂ ਸਾਂਭਣਾ ਕਬੂਤਰ। ਸਾਂਭ ਕੇ ਤੇ ਸਾਰਾ ਦਿਨ ਸੇਮ ਸਾਂਭ ਚੱਲੀ ਜਾਣ ਦੇਣੀ ਕਬੂਤਰ ਦੀ। ਕੁਛ ਕਬੂਤਰ ਨੂੰ ਨਹੀਂ ਤੁਸੀਂ ਦੇਣਾ ਤੇ ਨਹੀਂ ਕੁਛ ਕਰਨਾ, ਠੀਕ ਹੈ ਜੀ। ਇਹ ਮੈਂ ਤੁਹਾਨੂੰ ਦੱਸਿਆ ਵੀਰ ਜੀ ਭਸਮ ਦੇਣ ਦਾ ਤਰੀਕਾ। ਹੁਣ ਜਿਹੜੇ ਕਬੂਤਰ ਨੂੰ ਭਸਮ ਦੇਤੀ ਆ, ਜੇ ਤੇ ਭਸਮ ਹੋਵੇ ਓਰੀਜਨਲ, ਬਿਲਕੁਲ ਸਹੀ 100% ਵਧੀਆ ਚੀਜ਼ ਤੁਹਾਨੂੰ ਮਿਲੀ ਆ, ਤੇ ਫਿਰ ਮੈਂ ਤੁਹਾਨੂੰ ਕੁਝ ਨਿਸ਼ਾਨੀਆਂ ਦੱਸੂੰਗਾ ਜਿਹੜੀਆਂ ਤੁਹਾਡੇ ਕਬੂਤਰ ਦੇ ਵਿੱਚ ਆਉਣਗੀਆਂ ਜਦੋਂ ਸ਼ਾਮਾਂ ਨੂੰ ਕਬੂਤਰ ਤੁਸੀਂ ਗਰਮ ਗੁਰਮ ਕਰਨਾ ਜਾਂ ਸੈੱਟ ਕਰਨਾ ਉਹ ਤੋਂ ਬਾਅਦ 'ਚ। ਤੇ ਇਹ ਤੋਂ ਤੁਸੀਂ ਹਿਸਾਬ ਲਾ ਲਓ ਵੀ ਕਬੂਤਰ ਤੁਹਾਡਾ ਸਵੇਰੇ ਉੱਡ ਕੇ ਬਹੂਗਾ। ਐਵੇਂ ਨਹੀਂ ਪੁਰਾਣੇ ਉਸਤਾਦ ਉਹ ਤੋਂ ਪਹਿਲਾਂ ਦੱਸ ਦਿੰਦੇ ਵੀ ਸਵੇਰੇ ਕਬੂਤਰ ਉੱਡ ਕੇ ਬਹਿਣਾ। ਉਹ ਕਬੂਤਰ ਕੁਝ ਨਿਸ਼ਾਨੀਆਂ ਦੱਸਦਾ ਤੇ ਉਹ ਤੁਹਾਨੂੰ ਨਿਸ਼ਾਨੀਆਂ ਮੈਂ ਦੱਸਣ ਲੱਗਾ ਵੀ ਕਿਹੜੀ ਕਿਹੜੀ ਨਿਸ਼ਾਨੀ ਹੁੰਦੀ, ਠੀਕ ਹੈ ਵੀਰ ਜੀ। ਸਭ ਤੋਂ ਪਹਿਲੀ ਨਿਸ਼ਾਨੀ ਵੀਰ ਜੀ, ਕਬੂਤਰ ਜਿਹੜਾ ਤੁਹਾਡਾ ਬਿਲਕੁਲ ਨੋਰਮਲ ਫੀਲ ਕਰਦਾ, ਆਰਾਮ ਨਾਲ ਆਪਣੇ ਟਾਪ 'ਤੇ ਜਾਂ ਜਿੱਥੇ ਬਹਿਣਾ ਕਬੂਤਰ ਆਪਦਾ ਬੈਠਾ ਰਹਿੰਦਾ, ਠੀਕ ਹੈ ਜੀ। ਬਾਅਦ 'ਚ ਤੁਸੀਂ ਕਬੂਤਰ ਨੂੰ ਹੱਥ 'ਚ ਫੜ ਲੈਣਾ, ਹੱਥ 'ਚ ਫੜ ਕੇ ਕਬੂਤਰ ਦੀ ਪੋਟ ਵੇਖਣੀ ਤੁਸੀਂ, ਜਿਹੜੀ ਕਬੂਤਰ ਦੀ ਪੋਟ ਹੋਊਗੀ ਨਾ ਬਿਲਕੁਲ ਪਾਣੀ ਨਾਲ ਭਰੀ ਹੋਊਗੀ, ਜਿੱਦਾਂ ਦਾਣੇ ਘੱਟ ਤੇ ਪਾਣੀ ਜ਼ਿਆਦਾ, ਤੇ ਨਾ ਬਿਲਕੁਲ ਸਖਤ ਹੋਊਗੀ। ਬਿਲਕੁਲ ਸਖਤ ਹੁੰਦੀ ਇੱਕ ਤੇ ਇੰਝ ਹੁੰਦੀ ਵੀ ਪਾਣੀ ਨਹੀਂ ਪੀਤਾ ਕਬੂਤਰ ਨੇ, ਉਸ ਤਰ੍ਹਾਂ ਦੀ ਥੋੜ੍ਹਾ ਜਿਹਾ ਵਿੱਚ ਹੱਥ ਮਾਰੋਗੇ ਤੇ ਥੋੜ੍ਹੀ ਜਿਹੀ ਐਂ ਤੁਹਾਨੂੰ ਲੱਗੂਗਾ ਕਿ ਪਿਲਪਿਲੀ ਟਾਈਪ ਪੋਟ ਲੱਗਦੀ ਹੈ, ਤੇ ਉਹ ਤੋਂ ਥੋੜ੍ਹਾ ਜਿਹਾ ਸਖਤ ਹੋਵੇ, ਠੀਕ ਹੈ ਜੀ। ਤੇ ਇੱਕ ਨਿਸ਼ਾਨੀ ਇਹ ਹੁੰਦੀ ਹੈ। ਉਹਦੇ ਨਾਲ ਕੀ ਹੁੰਦਾ ਵਾ ਵੀ ਜਿਹੜਾ ਕਬੂਤਰ ਆ ਉਹਦੀ ਡਾਈਜੈਸ਼ਨ ਬਹੁਤ ਵਧੀਆ ਚੱਲ ਰਹੀ ਹੁੰਦੀ ਹੈ। ਸ਼ਾਮ ਨੂੰ ਜਦੋਂ ਆਪਾਂ ਜਾਂ ਕਬੂਤਰ ਦੇ ਪੇਟ 'ਚ ਜੇ ਦਾਣੇ ਜਾਂ ਹੋਰ ਰਹਿੰਦ ਖੂੰਹਦ ਹੁੰਦੀ ਹੈ ਤੇ ਉਹ ਤੋਂ ਪਤਾ ਲੱਗਦਾ। ਕਈ ਬੰਦੇ ਕਬੂਤਰ ਐਂ ਬਿਲਕੁਲ ਡੱਕ ਕੇ ਰਜਾ ਕੇ ਆਪਣਾ ਫੁੱਲ ਦਾਣੇ ਦੇ ਕੇ ਛੱਡਦੇ, ਮੈਂ ਉਹਨਾਂ ਵਾਸਤੇ ਕਹੀ, ਜਿੰਨੇ ਬਦਾਮ ਵੀ ਚਾਰ ਪੰਜ ਪੰਜ ਦੇਣੇ ਉਹਦੇ ਤੇ ਸ਼ਾਮ ਨੂੰ ਵੈਸੇ ਕੋਈ ਨਹੀਂ ਪੈਣਾ ਪੋਟ ਦੇ ਵਿੱਚ, ਠੀਕ ਹੈ ਵੀਰ ਜੀ। ਤੇ ਕਬੂਤਰ ਜਿਹੜਾ ਹੋਊਗਾ ਨਾ ਬਿਲਕੁਲ ਐਕਟਿਵ ਫੀਲ ਕਰੂਗਾ, ਐਂ ਤੁਹਾਨੂੰ ਸੁਸਤ ਜਿਹਾ ਨਹੀਂ ਕਿ ਡੋਕਰੇ ਲਾ ਕੇ ਬੈਠਾ, ਕਿਨਾਰੇ ਲਾ ਕੇ ਬੈਠਾ, ਐਂ ਐਕਟਿਵ ਵੀ ਉਹਦੇ ਵਿੱਚ ਤੜ ਪੂਰੀ ਹੋਊਗੀ ਕਬੂਤਰ ਦੇ ਵਿੱਚ, ਠੀਕ ਹੈ ਜੀ। ਫਿਰ ਤੁਸੀਂ ਕਬੂਤਰ ਦਾ ਪੱਲਾ ਖੋਲ੍ਹ ਕੇ ਵੇਖਣਾ, ਪੱਲਾ ਐਂ ਜਦੋਂ ਐਂ ਪੱਲਾ ਖੋਲ੍ਹ ਕੇ ਵੇਖੋ ਤਾਂ ਕਬੂਤਰ ਦੇ ਅੱਖਾਂ ਮੈਂ ਪੂਰੇ ਟਾਈਟ, ਜਿਸਮ ਪੂਰਾ ਟਾਈਟ, ਐਂ ਨਹੀਂ ਕਿ ਐਂ ਪੱਲਾ ਖੋਲ੍ਹਿਆ ਤਾਂ ਝੱਟ ਖੁੱਲ੍ਹ ਗਏ। ਤੁਹਾਨੂੰ ਐਂ ਲੱਗੂਗਾ ਵੀ ਆਪਾਂ ਪਰ ਖੋਲ੍ਹਣ ਡਏ ਤੇ ਕੋਈ ਵਿੱਚ ਉਹਦੇ ਰੁਕਾਵਟ ਆ ਰਹੀ ਹੈ, ਮਤਲਬ ਪੱਲਾ ਪੂਰਾ ਟਾਈਟ ਹੋ ਜਾਂਦਾ, ਠੀਕ ਹੈ ਜੀ। ਇਹ ਵਾ ਤੁਹਾਨੂੰ ਨਿਸ਼ਾਨੀ ਸੀ, ਇਹ ਤੋਂ ਸਮਝ ਲਓ ਵੀ ਕਬੂਤਰ ਤੁਹਾਡਾ ਸਵੇਰੇ ਪੂਰਾ ਵਧੀਆ ਆਪਦਾ ਜ਼ੋਰ ਮਾਰ ਕੇ ਬੈਠੂਗਾ। ਚਲੋ ਜਿੱਤ ਹਾਰ ਤੇ ਨਸੀਬਾਂ ਦੀ ਹੁੰਦੀ, ਠੀਕ ਹੈ ਜੀ। ਤੇ ਇਹ ਮੈਂ ਤੁਹਾਨੂੰ ਦੱਸਿਆ ਵਾ ਭਸਮ ਜਦੋਂ ਆਪਾਂ ਕਬੂਤਰ ਛੱਡਣਾ ਵਾ ਉਹਨੂੰ ਕਿਵੇਂ ਦੇਣੀ, ਉਹਦਾ ਤਰੀਕਾ। ਹੁਣ ਆਏ ਦੀ ਗੱਲ ਕਰਦੇ ਹਾਂ, ਆਏ ਕਬੂਤਰ ਨੂੰ ਕਿਵੇਂ ਸਾਂਭਣਾ ਤੇ ਉਦੋਂ ਭਸਮ ਕਿਵੇਂ ਦੇਣੀ ਆ, ਠੀਕ ਹੈ ਜੀ। ਹੁਣ ਜਦੋਂ ਮੰਨ ਲਓ ਕਬੂਤਰ ਆ ਜਾਂਦਾ ਵਾ, ਜਿਵੇਂ ਤੁਹਾਡੀ ਸੰਭਾਲ ਹੈ, ਜਿਵੇਂ ਕੋਈ ਆਉਂਦੇ ਨੂੰ ਪਲਟਦਾ ਪਲਟੋ, ਨਹੀਂ ਪਲਟਦਾ ਨਾ ਪਲਟੋ, ਸਾਂਭ ਕੇ ਬਿਠਾ ਕੇ ਸੈੱਟ ਕਰਕੇ ਉਹ ਕਬੂਤਰ ਨੂੰ ਤੁਸੀਂ ਖੁਰਾਕ ਦੇ ਦੇਣੀ। ਜਦੋਂ ਕਬੂਤਰ ਖੁਰਾਕ ਤੁਹਾਡਾ ਚਲਾ ਜੇ, ਸਾਰਾ ਕੁਝ ਓਕੇ ਹੋ ਜਾਏ, ਜਿਵੇਂ ਦਾਣੇ ਪਾਤੇ ਵਧੀਆ ਚੱਲ ਪਿਆ। ਮੰਨ ਲਓ ਵੀ ਜਦੋਂ ਤੁਹਾਨੂੰ ਮੰਨ ਲਓ ਵੀ ਪਹਿਲੀ ਗੱਲ ਤਾਂ ਯਾਰ ਜਦੋਂ ਕਬੂਤਰ ਗਰਮੀ 'ਚ ਉੱਡ ਕੇ ਆਵੇ ਉਹਨੂੰ ਜ਼ਿਆਦਾ ਰਜਮਾ ਉੱਦਣ ਨਹੀਂ ਰਜਾਈਦਾ, ਡੱਕ ਵਾਲੇ ਦਿਨ ਭਾਵੇਂ ਫੁੱਲ ਡਕਾ ਦਈਏ, ਠੀਕ ਆ। ਸ਼ਾਮਾਂ ਨੂੰ ਕੀ ਕਰਨਾ ਤੁਸੀਂ ਵੀ ਅਗਰ ਤੁਹਾਡਾ ਦੋ ਕਬੂਤਰ ਤੇ ਕੋਈ 20 ml ਦੁੱਧ ਲੈ ਲੈਣਾ, ਤੇ ਹੋ ਸਕੇ ਤੇ ਦੁੱਧ ਜੇ ਬੱਕਰੀ ਦਾ ਹੋਵੇ ਤੇ ਹੋਰ ਹੀ ਵਧੀਆ, ਉਹਦੇ ਵਿੱਚ ਦੋ ਚਾਰ ਦਾਣੇ ਸੌਂਫ ਦੇ ਪਾ ਕੇ ਤੇ ਉਹਨੂੰ ਚੰਗੀ ਤਰ੍ਹਾਂ ਤੁਸੀਂ ਬੋਇਲ ਕਰ ਲੈਣਾ। ਠੰਡਾ ਹੋ ਗਿਆ, ਨੋਰਮਲ ਟੈਂਪਰੇਚਰ ਜਦੋਂ ਹੋ ਗਿਆ, ਭਸਮਾਂ ਦੋ ਜਿਹੜੀਆਂ ਮਸੀਆਂ ਉਲਟੇ ਸੂਈ ਦੇ ਡੱਕੇ ਤੇ ਪਾ ਕੇ ਤੇ ਦੁੱਧ 'ਚ ਪਾ ਕੇ ਤੇ ਕਬੂਤਰ ਨੂੰ 10-10 ml ਦੇ ਦੇਣਾ। ਐ ਕਬੂਤਰ ਤੁਹਾਡਾ 9 ਪਰ 9 ਹੋ ਜੂ, ਵਧੀਆ ਸੰਭਲ ਜੂਗਾ ਔਰ ਉਹਦੀ ਜਿਹੜੀ ਕੋਈ ਥਕਾਵਟ ਆ, ਮਸਲ ਟਾਈਟ ਆ, ਸਰੀਰ 'ਚ ਥਕਾਵਟ ਆ, ਸਭ ਦੂਰ ਹੋ ਜਾਣੀ, ਠੀਕ ਹੈ ਜੀ। ਤੇ ਇਹ ਮੈਂ ਤੁਹਾਨੂੰ ਦੱਸਿਆ ਵੀਰ ਜੀ ਭਸਮਾਂ ਦੇਣ ਦਾ ਤਰੀਕਾ।
ਕਿਵੇਂ ਭਸਮਾਂ ਕਬੂਤਰਾਂ ਨੂੰ ਲਾਉਣੀਆਂ ਜਾਂ ਕਿਵੇਂ ਲਾਉਣੀਆਂ ਚਾਹੀਦੀਆਂ। ਇਹ ਤਾਂ ਮੈਂ ਤੁਹਾਨੂੰ ਸਿੱਧੀ ਸੁੱਕੀ ਭਸਮ ਕਿਵੇਂ ਲਾਈ ਦੀ। ਜੇ ਕੋਈ ਬੰਦੇ ਖੁਰਾਕ 'ਚ ਪਾ ਕੇ ਜਿਸ ਤਰ੍ਹਾਂ ਦਿੰਦੇ ਆ ਜਾਂ ਵੀ ਕਿਸੇ ਨੁਸਖੇ 'ਚ ਪਾ ਕੇ ਦਿੰਦੇ, ਉਹ ਅਲੱਗ ਤਰੀਕਾ ਹੁੰਦਾ, ਠੀਕ ਹੈ ਜੀ। ਤੇ ਇੰਨਾ ਹੀ ਕਹਿੰਦਾ ਮੈਂ ਵੀਡੀਓ ਅੱਜ ਦੀ ਸਮਾਪਤ ਕਰਦਾ। ਜਲਦੀ ਮਿਲਦੇ ਹਾਂ ਕਿਸੇ ਵਧੀਆ ਤੇ ਨਵੇਂ ਟੌਪਿਕ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ, ਰੱਬ ਰਾਖਾ।